ਦਾ ਫਰੀਦਕੋਟ ਕੇਂਦਰੀ ਸਹਿਕਾਰੀ ਬੈਂਕ ਲਿਮਟਿਡ ਫਰੀਦਕੋਟ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਬੈਂਕ ਦੇ ਇੱਕ ਸੌ ਦੋ ਸਥਾਪਨਾ ਸਾਲ ਪੂਰੇ ਹੋਣ ਤੇ ਆਪਣੀ ਖੁਸ਼ੀ ਕੁਦਰਤ ਨੂੰ ਸਮਰਪਿਤ ਕਰਦੇ ਹੋਏ ਸੀਰ ਸੰਸਥਾ ਦੇ ਸਹਿਯੋਗ ਨਾਲ ਪੱਕਾ ਪਿੰਡ ਦੇ ਵਾਟਰ ਵਰਕਸ ਵਿਖੇ ਇੱਕ ਸੌ ਦੋ ਪੌਦੇ ਲਗਾਏ ਗਏ। ਇਸ ਮੌਕੇ ਪਿੰਡ ਦੇ ਵਸਨੀਕ ਸੀਪਾ ਸਰਾਂ, ਜੋ ਪਿਛਲੇ ਲੰਬੇ ਸਮੇਂ ਤੋਂ ਪਿੰਡ ਦੀ ਤਰੱਕੀ ਲਈ ਲਗਾਤਾਰ ਮਿਹਨਤ ਕਰ ਰਹੇ ਹਨ, ਦੀ ਦੇਖ ਰੇਖ ਹੇਠ ਬੈਂਕ ਦੇ ਮੁੱਖ ਦਫ਼ਤਰ ਤੋਂ ਸ਼੍ਰੀਮਤੀ ਆਸ਼ੂ ਗੁਪਤਾ ਜ਼ਿਲ੍ਹਾ ਮੈਨੇਜਰ, ਸ਼੍ਰੀ ਕੁਲਵੀਰ ਸਿੰਘ ਸੀਨੀਅਰ ਮੈਨੇਜਰ, ਸ਼੍ਰੀ ਰਾਜ ਕੁਮਾਰ ਛਾਬੜਾ ਮੈਨੇਜਰ, ਸ਼੍ਰੀਮਤੀ ਪ੍ਰਿਆ ਗੋਇਲ ਮੈਨੇਜਰ, ਸ਼੍ਰੀ ਗੁਰਮਿੰਦਰਪਾਲ ਸਿੰਘ ਸਹਾਇਕ ਮੈਨੇਜਰ, ਸ਼੍ਰੀ ਸਤਨਾਮ ਸਿੰਘ ਸਹਾਇਕ ਮੈਨੇਜਰ, ਸਰਦਾਰ ਗੁਰਸੇਵਕ ਸਿੰਘ ਸਹਾਇਕ ਮੈਨੇਜਰ, ਮਿਸ ਦਵਿੰਦਰਜੀਤ ਕੌਰ ਕਲਰਕ, ਮਿਸ ਜਯੋਤੀ ਕਲਰਕ, ਸ਼੍ਰੀਮਤੀ ਸਪਨਾ ਦੇਵੀ ਕਲਰਕ, ਸ਼੍ਰੀ ਕੁਲਵਿੰਦਰ ਸਿੰਘ ਅਤੇ ਸ਼੍ਰੀ ਲਖਵੀਰ ਸਿੰਘ ਨਾਲ ਮਿਲ ਕੇ ਵੱਖ-ਵੱਖ ਕਿਸਮ ਦੇ ਫੁੱਲਦਾਰ ਅਤੇ ਫਲਦਾਰ ਪੌਦੇ ਲਗਾਏ ਗਏ। ਸ਼੍ਰੀਮਤੀ ਆਸ਼ੂ ਗੁਪਤਾ ਜੀ ਵੱਲੋਂ ਸੀਰ ਸੰਸਥਾ ਦਾ ਧੰਨਵਾਦ ਕਰਦੇ ਹੋਏ ਇਸ ਉਪਰਾਲੇ ਲਈ ਬੈਂਕ ਨੂੰ ਆਪਣੇ ਸਹਿਯੋਗ ਦੇਣ ਲਈ ਧੰਨਵਾਦ ਕੀਤਾ ਗਿਆ। ਸੀਰ ਸੰਸਥਾ ਵੱਲੋਂ ਸੰਦੀਪ ਅਰੋੜਾ ਦੁਆਰਾ ਬੈਂਕ ਦੇ ਸਮੁੱਚੇ ਸਟਾਫ ਦਾ ਧੰਨਵਾਦ ਕੀਤਾ ਗਿਆ ਅਤੇ ਅੱਗੇ ਤੋਂ ਵੀ ਸਹਿਯੋਗ ਲਈ ਵਚਨ ਦਿੱਤਾ ਗਿਆ।